ਵੀ ਮੀਡੀਆ ਨੂੰ ਮੈਂ ਕਿਹਾ ਸੀ ਵੀ ਜਿਹੜੇ ਹੋ ਜਾਊਗੀ ਮੀਟਿੰਗ, ਉਹ ਤੋਂ ਬਾਅਦ ਤੁਹਾਡੇ ਨਾਲ ਸਾਂਝਾ ਕਰਾਂਗੇ। ਬਠਿੰਡਾ ਜ਼ਿਲ੍ਹੇ ਦੇ ਰਾਮਪੁਰਾ ਫੂਲ ਵਿੱਚ ਇੱਕ ਗੁਰਸਿੱਖ ਬਜ਼ੁਰਗ ਅਤੇ ਅਤੇ ਸ੍ਰੀ ਮੁਕਤਸਰ ਸਾਹਿਬ ਵਿਖੇ ਇੱਕ ਨੌਜਵਾਨ ਦੀ ਕੁੱਟਮਾਰ ਕਰਨ ਅਤੇ ਕਕਾਰਾਂ ਦੀ ਬੇਅਦਬੀ ਕਰਨਾ ਅਤਿ ਨਿੰਦਣਯੋਗ ਹੈ। ਜਾਣਕਾਰੀ ਅਨੁਸਾਰ ਸ਼ਿਵ ਸੈਨਾ ਦਾ ਪ੍ਰਧਾਨ ਦੱਸਣ ਵਾਲਾ ਆਗੂ ਸਿੱਖ ਨੌਜਵਾਨ ਦੀ ਕੁੱਟਮਾਰ ਲਈ ਹੋਰਨਾਂ ਨੂੰ ਉਕਸਾ ਰਿਹਾ ਹੈ। Punjab 'ਚ ਸਿੱਖ ਬਹੁ ਗਿਣਤੀ ਹੋਣ ਦੇ ਬਾਵਜੂਦ ਵੀ ਅਜਿਹਾ ਵਰਤਾਰੇ ਵੱਡੀ ਚਿੰਤਾ ਵਾਲਾ ਵਿਸ਼ਾ ਹੈ। Punjab ਵਿੱਚ ਵੀ ਅਜਿਹੀ ਫਿਰਕਾ ਪ੍ਰਸਤੀ ਨੂੰ ਉਤਸ਼ਾਹਤ ਕਰਨ ਵਾਲਿਆਂ ਦੇ ਹੌਸਲੇ ਵੱਧ ਰਹੇ ਹਨ, ਪਰ ਸਰਕਾਰ ਮੂਕ ਦਰਸ਼ਕ ਬਣ ਕੇ ਤਮਾਸ਼ਾ ਦੇਖ ਰਹੀ ਹੈ। ਸਰਕਾਰ ਦੋਸ਼ੀਆਂ ਖਿਲਾਫ ਸਖਤ ਕਾਰਵਾਈ ਕਰੇ ਤੇ ਅਜਿਹੇ ਲੋਕਾਂ ਨੂੰ ਨੱਥ ਪਾਏ। ਦੂਸਰਾ, ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੀ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਸ਼ਤਾਬਦੀ ਜਿਹੜੀ ਔਰ ਗੁਰੂ ਸਾਹਿਬ ਜੀ ਦੇ ਨਾਲ ਭਾਈ ਮਤੀ ਦਾਸ, ਭਾਈ ਸਤੀ ਦਾਸ ਜੀ, ਭਾਈ ਦਿਆਲਾ ਜੀ ਦੀ ਇਹ ਸ਼ਤਾਬਦੀ ਭਾਵੇਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਅਜਲਾਸ ਦੇ ਵਿੱਚ ਪੰਜ ਕਰੋੜ ਰੁਪਈਆ ਇਹ ਸ਼ਤਾਬਦੀ ਲਈ ਰੱਖਿਆ ਸੀ, ਕਿਉਂਕਿ ਪਿੱਛੇ ਕੋਈ ਸਮਾਂ ਐਸਾ ਬਣ ਗਿਆ, ਜੰਗ ਸ਼ੁਰੂ ਹੋ ਗਈ, ਉਹਦੇ ਕਰਕੇ ਅਸੀਂ ਕਸ਼ਮੀਰ ਤੋਂ ਜਿਹੜਾ ਨਗਰ ਕੀਰਤਨ ਲੈ ਕੇ ਆਉਣਾ ਸੀ ਉਹ ਨਹੀਂ ਲੈ ਕੇ ਆ ਸਕੇ। ਹੁਣ ਅੱਜ ਵੀ ਇਹ ਬੈਠ ਕੇ ਫੈਸਲਾ ਹੋਇਆ ਕਿ ਇਹਨੂੰ ਕੌਮੀ ਪੱਧਰ ਤੇ ਮੁੜ ਦੁਬਾਰਾ ਤੋਂ ਸ਼ੁਰੂ ਕੀਤਾ ਜਾਵੇ। ਦੂਸਰੇ, ਇੱਕ ਜਿਹੜੀ ਹਰ ਇੱਕ ਸੰਸਥਾ ਦਾ ਆਪਣਾ ਅਧਿਕਾਰ ਖੇਤਰ ਹੁੰਦਾ, ਸਰਕਾਰ ਵੱਲੋਂ ਵੀ ਪਿਛਲੇ ਦਿਨੀ ਇਹ ਇਸ਼ਤਿਹਾਰ ਦਿੱਤਾ ਗਿਆ ਕਿ ਸਾਨੂੰ ਸੁਝਾਅ ਦਿੱਤੇ ਜਾਣ, ਤੇ ਮੈਂ ਉਦਣ ਵੀ ਇਹ ਸੁਝਾਅ ਦਿੱਤਾ ਸੀ ਕਿ ਇਹ ਸ਼ਤਾਬਦੀਆਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆਪ ਮਨਾਉਂਦੀ ਆ, ਕਿਉਂਕਿ ਸਿੱਖਾਂ ਦੀ ਸਰਮੌਰ ਸੰਸਥਾ ਆ। ਸਰਕਾਰਾਂ ਦੇ ਕਾਰਜ ਹੁੰਦੇ ਆ ਕਿ ਇਹਨਾਂ ਸ਼ਤਾਬਦੀਆਂ ਦੇ ਵਿੱਚ ਕੋਈ ਡਿਵੈਲਪਮੈਂਟ ਦੇ ਵੱਡੇ ਕਾਰਜ ਕੀਤੇ ਜਾਣ, ਕੋਈ ਇਹੋ ਜਿਹੇ ਕਾਰਜ ਕੀਤੇ ਜਾਣ ਜਿਹੜੇ ਸਦੀਵ ਕਾਲ ਦੇ ਹੀ ਉਹ ਸਰਕਾਰ ਦਾ ਤੇ ਸ਼ਤਾਬਦੀ ਦਾ ਹਿੱਸਾ ਬਣ ਸਕਣ। ਅੱਗੇ ਪਿੱਛੇ ਵੀ ਆਪਾਂ ਦੇਖਿਆ ਕੈਪਟਨ ਅਮਰਿੰਦਰ ਸਿੰਘ ਹੋਣੀ ਵੀ ਪੰਜ ਸੌ ਪੰਜਾਹ ਸਾਲਾਂ ਤੇ ਸ਼ਤਾਬਦੀ ਮਨਾਉਣ ਦਾ ਯਤਨ ਕੀਤਾ ਸੀ। ਇਹ ਮੈਂ ਟਕਰਾਅ ਦੀ ਸਥਿਤੀ 'ਚ ਨਹੀਂ ਲਿਆਉਣਾ ਚਾਹੁੰਦਾ, ਪਰ ਮੈਂ ਸਰਕਾਰ ਨੂੰ ਵੀ ਇਹ ਕਹਿਣਾ ਚਾਹੁੰਦਾ ਕਿ ਇਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕਿਉਂਕਿ ਸਿੱਖਾਂ ਦੀ ਕਨਸਟੀਟਿਊਸ਼ਨਲ ਇਲੈਕਟਡ ਬਾਡੀ ਆ ਤੇ ਸਮਰੱਥ ਆ ਸਾਰੇ ਕਾਰਜ ਲਈ। ਤੁਸੀਂ ਉਹ ਕਾਰਜ ਕਰੋ ਜਿਹੜੇ ਇਸ ਸ਼ਤਾਬਦੀ ਨੂੰ ਸਮਰਪਿਤ ਹੋਣ। ਅੱਗੇ ਪਿੱਛੇ ਕਿੰਨੀਆਂ ਸ਼ਤਾਬਦੀਆਂ ਗਈਆਂ, ਇੱਕ ਸ਼ਤਾਬਦੀ ਦੇ ਵਿੱਚ ਪੈਚ ਵਰਕ ਤੱਕ ਵੀ ਨਹੀਂ ਲੱਗਾ। ਸੋ ਇਹ ਵੀ ਅੱਜ ਬੈਠ ਕੇ ਫੈਸਲਾ ਹੋਇਆ ਕਿ ਇਹ ਜਿਹੜੀ ਆ ਵੱਡੇ ਪੱਧਰ ਤੇ ਸ਼ਤਾਬਦੀ ਲਈ ਕਾਰਜ ਸ਼ੁਰੂ ਕਰਨ। ਇੱਕ ਸਿੱਖ ਪੰਥ ਦੇ ਵੱਡੇ ਵਿਦਵਾਨ ਪ੍ਰਚਾਰਕ ਨਾਲ ਮੇਰੀ ਗੱਲ ਚੱਲ ਰਹੀ ਆ, ਸੁਝਾਅ ਵੀ ਆਇਆ ਸੀ ਤੇ ਅਸੀਂ ਯਤਨ ਕਰਾਂਗੇ ਕਿ ਉਹਨਾਂ ਦੀ ਅਗਵਾਈ ਦੇ ਵਿੱਚ ਵੱਡੇ ਜਿਹੜੇ ਗੁਰਮਤਿ ਦੇ ਸਮਾਗਮ ਕੀਤੇ ਜਾਣ, ਤਾਂ ਕਿ ਅੰਮ੍ਰਿਤ ਸੰਚਾਰ ਵੀ ਵੱਡੇ ਪੱਧਰ ਤੇ ਹੋਵੇ, ਭਾਵੇਂ ਹੁਣ ਵੀ ਚੱਲ ਰਿਹਾ, ਪਰ ਉਹ ਯੋਗ ਅਗਵਾਈ ਲਈ ਜੇ ਮੰਨ ਗਏ ਤੇ ਅਸੀਂ ਵੱਡੇ ਪੱਧਰ ਤੇ ਸਮਾਗਮ ਸਾਰੇ ਦੇਸ਼ ਦੇ ਵਿੱਚ ਕਰਾਂਗੇ। ਇਹ ਵੀ ਬੈਠ ਕੇ ਸਹਿਮਤੀ ਜਿਹੜੀ ਆ ਸਾਡੀ ਸਾਰਿਆਂ ਦੀ ਬਣੀ। ਦੂਸਰਾ, ਭਾਵੇਂ ਹਰਿਆਣਾ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਐਕਟ ਵੀਹ ਸੌ ਚੌਦਾਂ ਵਿੱਚ ਬਣ ਗਿਆ ਸੀ, ਲਿਟੀਗੇਸ਼ਨ ਕਰਕੇ ਉਹ ਹੁਣ ਉਹਦਾ ਫੈਸਲਾ ਹੋਇਆ, ਪਰ ਕੁਝ ਫੈਸਲੇ ਜਿਹੜੇ ਆ ਉਹ ਮੈਂ ਸਮਝਦਾ ਸਿੱਖਾਂ ਦੀ ਭਰਾ ਮਾਰੂ ਜੰਗ ਵੱਲ ਨੂੰ ਪ੍ਰੇਰ ਰਹੇ ਆ, ਕਿਉਂਕਿ ਸਾਡਾ ਇੱਕ ਉੱਥੇ ਹਸਪੀਟਲ ਆ, ਮੀਰੀ ਪੀਰੀ ਹਸਪਤਾਲ ਸ਼ਾਹਬਾਦ ਮਰਕੰਡਾ, ਜਿਹਦੀ ਪ੍ਰਾਪਰਟੀ ਆ ਉਹ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੀ ਆ। ਕੁਝ ਪ੍ਰਾਪਰਟੀ ਉੱਥੇ ਲੋਕਲ ਕਮੇਟੀ ਨੇ ਦਿੱਤੀ ਸੀ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ। ਮੈਂ ਉਹਨਾਂ ਹਰਿਆਣਾ ਕਮੇਟੀ ਨੂੰ ਵੀ ਕਹਿਣਾ ਚਾਹੁੰਦਾ ਕਿ ਤੁਸੀਂ ਵੀ ਜਿਹੜੀ ਮੈਂ ਆ ਬੇਨਤੀ ਕਰ ਰਿਹਾ, ਇਹ ਬੇਨਤੀ ਰੂਪ ਮੈਂ ਤਾਂ ਕਰ ਰਿਹਾ, ਤੁਹਾਨੂੰ ਅਪੀਲ ਵੀ ਕਰ ਰਿਹਾ ਕਿ ਇਹ 'ਤੇ ਗੰਭੀਰਤਾ ਨਾਲ ਸੋਚਣਾ। ਟਕਰਾਅ ਦੀ ਸਥਿਤੀ ਨਹੀਂ ਚੰਗੀ ਹੁੰਦੀ ਕਿਸੇ ਪੱਖ ਦੀ ਵੀ। ਇਹ ਮੀਰੀ ਪੀਰੀ ਜਿਹੜਾ ਸਾਡਾ ਹਸਪੀਟਲ ਆ, ਇਹਨੂੰ ਅੱਠ ਕਰੋੜ ਰੁਪਈਆ ਸਾਲ ਦਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਪਹਿਲਾਂ ਵੀ ਦਿੰਦੀ ਸੀ ਤੇ ਅੱਜ ਵੀ ਦੇ ਰਹੀ ਆ। ਤੇ ਉੱਥੇ ਸਾਡੇ ਪਹਿਲਾਂ ਗੋਡੇ ਜਿਹੜੇ ਬਦਲਣ ਦਾ ਉਹ ਸਫਲ ਜਿਹੜੇ ਸਾਡੇ ਆਪਰੇਸ਼ਨ ਹੋ ਰਹੇ ਆ। ਹੁਣ ਉੱਥੇ ਕੈਥ ਲੈਬ ਅਸੀਂ ਸ਼ੁਰੂ ਕੀਤੀ ਆ, ਜਿਹੜੇ ਆਪਾਂ ਸਟੰਟ ਵਗੈਰਾ ਕਹਿੰਦੇ ਆ, ਉਹ ਸਾਰੇ ਉੱਥੇ ਪੈ ਰਹੇ ਆ ਤੇ ਉਹ ਰੂਰਲ ਏਰੀਆ ਆ ਜਿਨ੍ਹਾਂ ਨੂੰ ਇਹ ਬੈਨੀਫਿਟ ਮਿਲ ਰਿਹਾ। ਉਹ ਤੋਂ ਇਲਾਵਾ ਅਸੀਂ ਹੁਣ ਪਿਛਲੇ ਸਾਲ ਫੈਸਲਾ ਕੀਤਾ ਕਿ ਇਹਨੂੰ ਮੈਡੀਕਲ ਕਾਲਜ ਜਿਹੜਾ ਆ ਉਹ ਸਾਨੂੰ ਸੌ ਸੀਟ ਦੀ ਜਿਹੜੀ ਆ ਅਫੀਲੀਏਸ਼ਨ ਦੀ ਪ੍ਰਵਾਨਗੀ ਮਿਲ ਗਈ ਸੀ ਸਰਕਾਰ ਪਾਸੋਂ, ਪਰ ਉਹਦੇ ਲਈ ਇਨਫਰਾਸਟ੍ਰਕਚਰ ਬਹੁਤ ਵੱਡਾ ਹੁੰਦਾ, ਹਸਪੀਟਲ ਰੈਗੂਲਰ ਚਾਹੀਦਾ, ਉਹ ਭਾਵੇਂ ਸਾਡੇ ਕੋਲ ਹੈਗਾ, ਕਾਲਜ ਦੀ ਬਿਲਡਿੰਗ ਵੱਡੀ ਚਾਹੀਦੀ ਆ। ਸੋ ਅਸੀਂ ਉਹ ਸਾਰੇ ਕਾਰਜ ਜਿਹੜੇ ਉਹ ਸ਼ੁਰੂ ਕੀਤੇ, ਜੰਗੀ ਪੱਧਰ ਤੇ ਚੱਲ ਰਹੇ ਆ।
ਪਰ ਮੈਂ ਸਰਦਾਰ ਜਗਦੀਸ਼ ਸਿੰਘ ਝੀਂਡਾ ਜੀ ਨੂੰ ਬੇਨਤੀ ਕਰਦਾ ਕਿ ਪਿਛਲੇ ਦਿਨੀ ਤੁਸੀਂ ਉੱਥੇ ਆਏ ਵੀ ਸੀ ਤੇ ਤੁਸੀਂ ਸਾਰੀ ਸਥਿਤੀ ਨੂੰ ਭਾਂਪ ਲਓ। ਉਹ ਇਸ ਲਈ ਸਫਲਤਾਪੂਰਵਕ ਚੱਲ ਰਿਹਾ, ਪਰ ਉਹਨੂੰ ਵੱਡੇ ਇੱਕ ਫਾਈਨਾਂਸ ਦੀ ਲੋੜ ਆ, ਕਿਉਂਕਿ ਇਨਫਰਾਸਟ੍ਰਕਚਰ ਡਿਵੈਲਪ ਐਵੇਂ ਨਹੀਂ ਹੁੰਦਾ। ਉਹ ਵੱਡੇ ਪੱਧਰ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਮਰੱਥ ਆ ਤੇ ਉਹ ਕਰ ਰਹੀ ਆ। ਅਸੀਂ ਰੰਚਕ ਮਾਤਰ ਭਿੰਨ ਭੇਤ ਨਹੀਂ ਕੀਤਾ, ਇਹ ਗੁਰਦੁਆਰਿਆਂ ਦੇ ਪ੍ਰਬੰਧ ਲੈ ਗਏ। ਉਦੋਂ ਬਾਅਦ ਆ ਜਿੰਨੀਆਂ ਮੈਂ ਤੁਹਾਨੂੰ ਗਿਣਾਈਆਂ, ਇਹ ਸਾਰਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਆਪਣੇ ਤੌਰ ਤੇ ਸਾਰਾ ਪ੍ਰਬੰਧ ਕਰਦੀ ਤੇ ਕਰ ਵੀ ਰਹੀ ਆ। ਸੋ ਇਸ ਕਰਕੇ ਮੈਂ ਇਹਨਾਂ ਨੂੰ ਇਹ ਅਪੀਲ ਕਰਦਾ ਕਿ ਆਪਾਂ ਸੁਖਾਵੇਂ ਢੰਗ ਦੇ ਵਿੱਚ ਚੱਲੀਏ, ਕੋਈ ਟਕਰਾਅ ਵਾਲੀ ਨੀਤੀ ਨਾ ਕਰੀਏ, ਕਿਉਂਕਿ ਇਹ ਸਾਰਾ ਕਾਰਜ ਜਿਹੜਾ ਆ ਇਹ ਸਿੱਖਾਂ ਦੇ ਭਲੇ ਦਾ ਆ। ਬੜੀ ਵੱਡੀ ਉੱਥੇ ਆਊਟਡੋਰ ਆ ਜਿਹੜੇ ਆਉਂਦੇ ਆ ਤੇ ਉਹਨਾਂ ਸਾਰਿਆਂ ਨੂੰ ਇਹ ਸਹੂਲਤ ਮਿਲਦੀ ਆ। ਇਸ ਸਾਲ ਵੀ ਤਕਰੀਬਨ ਅਸੀਂ ਜਿੰਨਾ ਕੁ ਅੱਠ ਕਰੋੜ ਉਹਨਾਂ ਨੇ ਰੱਖਿਆ, ਉਹਦੇ ਵਿੱਚੋਂ ਕੁਛ ਰਾਸ਼ੀ ਚਲੇ ਵੀ ਗਈ ਆ ਤੇ ਮਸਾਂ ਤਨਖਾਹਾਂ ਵੀ ਸ਼੍ਰੋਮਣੀ ਕਮੇਟੀ ਜਿਹੜੇ ਆ ਪੈਸੇ ਦਿੰਦੀ ਉਹਨਾਂ ਚੋਂ ਪੂਰੀਆਂ ਹੁੰਦੀਆਂ। ਕਈ ਵਾਰੀ ਮਨ 'ਚ ਆ ਜਾਂਦਾ ਵੀ ਜੀ ਹੁਣ ਹਸਪੀਟਲ ਚੱਲ ਪਿਆ, ਤੇ ਹਸਪੀਟਲ ਚੱਲ ਪਿਆ ਤੇ ਉਹਦੇ ਹਸਪੀਟਲ ਦੇ ਜਿਹੜੇ ਇਨਫਰਾਸਟ੍ਰਕਚਰ ਆ ਉਹ ਬਹੁਤ ਵੱਡੇ ਪੱਧਰ ਦੇ ਉੱਤੇ ਉਹ ਮਾਇਕ ਸਹਾਇਤਾ ਮੰਗਦੇ ਹੁੰਦੇ ਆ। ਸੋ ਇਹ ਮੈਂ ਇੱਕ ਅੱਜ ਇਹ ਵੀ ਸਾਡਾ ਫੈਸਲਾ ਹੋਇਆ ਵੀ ਇਹਦਾ ਕੋਈ ਉੱਦਾਂ ਦਾ ਨਾ ਹੋਵੇ। ਦੂਸਰਾ, ਕਿਉਂਕਿ ਕੁਝ ਦਿਨਾਂ ਤੋਂ ਮੈਂ ਦੇਖ ਰਿਹਾ ਸੋਸ਼ਲ ਮੀਡੀਆ ਤੇ ਵੀ ਤੇ ਆਮ ਕਰਕੇ ਚੱਲ ਰਿਹਾ ਜੀ ਵੀ ਸ਼੍ਰੋਮਣੀ ਕਮੇਟੀ ਸੁਝਾਅ ਮੰਗ ਲੈਂਦੀ ਪਰ ਅਸਰ ਕੁਝ ਨਹੀਂ ਕਰਦੀ। ਇਹ ਸ੍ਰੀ ਅਕਾਲ ਤਖਤ ਸਾਹਿਬ ਬਾਬਤ ਬੜੀਆਂ ਰੋਜ਼ ਚਰਚਾਵਾਂ ਚੱਲਦੀਆਂ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਸੁਝਾਅ ਮੰਨ ਲਏ ਤੇ ਸੁਝਾਵਾਂ ਤੋਂ ਗਾਹਾਂ ਗੱਲ ਨਹੀਂ ਤੁਰੀ। ਬਹੁਤਿਆਂ ਨੇ ਸੁਝਾਅ ਦਿੱਤੇ ਵੀ। ਇੱਕ ਗੱਲ ਮੈਂ ਕਲੀਅਰ ਕਰਨੀ ਚਾਹੁੰਦਾ ਤੁਹਾਡੇ ਮੀਡੀਆ ਰਾਹੀਂ ਕਿ ਇਹ ਸੁਝਾਅ ਕਿਸ ਪੱਖ ਲਈ ਆ। ਇਹ ਸੁਝਾਅ ਸਾਰਥਕ ਆ, ਬਾਕੀ ਜਿਹੜਾ ਵਿਧੀ ਵਿਧਾਨ ਆ ਸਿੱਖ ਗੁਰਦੁਆਰਾ ਐਕਟ ਅਧੀਨ ਚੱਲਦਾ, ਉਹ ਚ ਰੰਚਕ ਮਾਤਰ ਸੁਝਾਅ ਸਾਡੇ ਉਸ ਐਕਟ ਨੂੰ ਨਹੀਂ ਤੋੜ ਸਕਦੇ। ਇਹ ਤਾਂ ਇਹ ਸੀ ਵੀ ਸਮੇਂ ਦੇ ਹਾਣੀ ਬਣਨ ਲਈ ਸਾਰਿਆਂ ਦੀ ਰਾਏ ਲੈ ਲਈ ਜਾਵੇ ਤੇ ਅੱਜ ਬੈਠ ਕੇ ਫੈਸਲਾ ਵੀ ਹੋਇਆ ਵੀ ਉਹ ਇੱਕ ਕਮੇਟੀ ਬਣਾ ਲਈ ਜਾਵੇ, ਜਿਹੜੀ ਕਮੇਟੀ ਇੱਥੇ ਬੈਠ ਕੇ ਉਹ ਕਮੇਟੀ ਫਾਈਨਲ ਨਹੀਂ ਹੋਊਗੀ, ਸਿਰਫ ਰਾਇਆਂ ਦੇਊਗੀ ਜਾਂ ਜਿਹੜੀਆਂ ਰਾਇਆਂ ਆਈਆਂ ਉਹ ਬਚੂਗੀ। ਉਹਦੇ ਵਿੱਚ ਸਿੱਖ ਵਿਦਵਾਨ ਵੀ, ਜਥੇਬੰਦੀਆਂ ਦੇ ਮੁਖੀ ਵੀ, ਤੇ ਹੋਰ ਜਿਹੜੇ ਵਧੀਆ ਜਿਹਨਾਂ ਦਾ ਸਿੱਖੀ ਦੇ ਵਿੱਚ ਬੜਾ ਵੱਡਾ ਕਾਰਜ ਆ, ਉਹਨਾਂ ਨੂੰ ਵੀ ਸ਼ਾਮਲ ਕੀਤਾ ਜਾਊਗਾ। ਤੇ ਮੈਂ ਬੈਠ ਕੇ ਅਸੀਂ ਫੈਸਲਾ ਕੀਤਾ ਕਿ ਕਮੇਟੀ ਉਹ ਛੇਤੀ ਮੈਂ ਅਨਾਉਂਸ ਕਰ ਦਊਂਗਾ, ਫਿਰ ਅਗਲੀ ਐਗਜ਼ੈਕਟਿਵ ਤੱਕ ਵੀ ਕਰ ਦਾਂਗੇ ਬੈਠ ਕੇ ਨਾ ਫੈਸਲਾ ਕਰਕੇ। ਉਹ ਸਾਰੇ ਸੁਝਾਅ ਜਿਹੜੇ ਉਹ ਬਾਚ ਲਊਗੀ, ਤਾਂ ਕਿ ਕੁਛ ਜਿਹੜੇ ਕਾਰਜ ਹੁੰਦੇ, ਕੁਛ ਕਾਰਜ ਤਾਂ ਕਿਉਂਕਿ ਕਾਨੂੰਨ ਮੁਤਾਬਕ ਆ, ਉਹਦਾ ਕਾਨੂੰਨ ਮੁਤਾਬਕ ਹੀ ਚੱਲਣੇ ਆ, ਤੇ ਕੁਛ ਕਾਰਜ ਹੁੰਦੇ ਰਾਇਵਾਂ ਦੇ ਕੇ ਆਮ ਤੌਰ ਦੇ ਉੱਤੇ ਉਹਦੇ ਨਾਲ ਬੈਠ ਕੇ ਸਲਾਹ ਮਸ਼ਵਰਾ ਕਰਨਾ। ਸੋ ਉਹਦਾ ਵੀ ਅੱਜ ਬੈਠ ਕੇ ਫੈਸਲਾ ਹੋਇਆ। ਤੇ ਮੈਂ ਇਹ ਕਹਿਣਾ ਵੀ ਚਾਹੁੰਦਾ ਵੀ ਅਸੀਂ ਇਹ ਕਾਰਜ ਚਾਹੁੰਦੇ ਵੀ ਹਾਂ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਬਹੁਤ ਸਾਰਿਆਂ ਨੇ ਰਾਇਵਾਂ ਦਿੱਤੀਆਂ ਤੇ ਬਹੁਤ ਸਾਰੇ ਜਿਹੜੇ ਆ ਉਹ ਆਪਣੀਆਂ ਰਾਇਵਾਂ ਦੇ ਰਹੇ ਆ, ਤੇ ਰਾਇਵਾਂ ਤੋਂ ਬਾਅਦ ਉਹ ਕਮੇਟੀ ਸਾਰੇ ਸਿੱਖ ਪੰਥ ਦੀ ਸਾਰੀਆਂ ਸਿਰਮੌਰ ਜਥੇਬੰਦੀਆਂ ਸਾਰਿਆਂ ਨੂੰ ਕੌਨਫੀਡੈਂਸ ਲੈ ਕੇ, ਸਾਰੇ ਜਾਣਦੇ ਆ, ਸਾਰੀਆਂ ਜਥੇਬੰਦੀਆਂ ਜਾਣਦੀਆਂ ਕਿ ਸਿੱਖ ਗੁਰਦੁਆਰਾ ਐਕਟ ਉੱਨੀ ਸੌ ਪੱਚੀ ਇਹ ਕਨਸਟੀਟਿਊਸ਼ਨਲ ਇਲੈਕਟਡ ਬਾਡੀ ਜਿਹੜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆ ਉਹ ਚੋਣ ਹੁੰਦੀ, ਉਸ ਤੋਂ ਬਾਅਦ ਫਿਰ ਐਗਜ਼ੈਕਟਿਵ ਚੋਣ ਹੁੰਦੀ। ਸਾਰੇ ਰਾਈਟ ਜਨਰਲ ਹਾਊਸ ਦੇ ਇਹ ਪੰਦਰਾਂ ਮੈਂਬਰ ਪੰਦਰਾਂ ਮੈਂਬਰੀ ਕਮੇਟੀ ਕੋਲ ਆ ਜਾਂਦੇ ਆ। ਸੋ ਸਾਰੇ ਰਾਏ ਕਰਕੇ ਉਹ ਫਿਰ ਅਨਾਉਂਸ ਕਰਾਂਗੇ। ਸੋ ਤੁਹਾਡਾ ਵੀ ਸਾਰਿਆਂ ਦਾ ਧੰਨਵਾਦ, ਉਚੇਚੇ ਤੌਰ ਤੇ ਤੁਸੀਂ ਪਹੁੰਚਦੇ ਆ ਹਰੇਕ ਵਾਰੀ। ਇੰਨੀ ਕੁ ਬੇਨਤੀ ਕਰਕੇ ਖਿਮਾ ਦਾ ਜਾਚਕ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪ੍ਰਧਾਨ ਜੀ, ਉਹ ਜਿਹੜਾ ਪਟਨਾ ਸਾਹਿਬ ਦਾ ਮਾਮਲਾ ਚੱਲ ਰਿਹਾ ਸੀ, ਆਪਣੀ ਇੱਕ ਕਮੇਟੀ ਵੀ ਗਈ ਸੀ ਉੱਥੇ ਉੱਚ ਪੱਧਰੀ ਗੱਲਬਾਤ ਕਰਨ ਵਾਸਤੇ, ਕੋਈ ਮਸਲੇ ਦਾ ਹੱਲ ਹੋਇਆ ਜੀ?
ਦੇਖੋ ਇਦਾਂ ਆ, ਕਿਉਂਕਿ ਇਹ ਜਥੇਦਾਰ ਸਾਹਿਬਾਨ ਸ਼੍ਰੀ ਅਕਾਲ ਤਖਤ ਸਾਹਿਬ ਪੰਜ ਮੈਂਬਰੀ ਜਿਹੜੇ ਪੰਜ ਸਿੰਘ ਸਾਹਿਬਾਨ ਉਹਨਾਂ ਨੇ ਫੈਸਲੇ ਕੀਤੇ ਸੀ, ਉਧਰੋਂ ਤਖਤ ਪਟਨਾ ਸਾਹਿਬ ਨੇ ਕੀਤੇ ਸੀ। ਉਹ ਸਾਡੀ ਉਹਨਾਂ ਨਾਲ ਸਾਰੀ ਵਿਚਾਰ ਵਿਮਰਸ਼ ਚੱਲ ਰਿਹਾ ਤੇ ਗੁਰੂ ਸਾਹਿਬ ਨੇ ਕਿਰਪਾ ਕੀਤੀ, ਉਹਦਾ ਛੇਤੀ ਜਿਹੜਾ ਆ ਉਹ ਹੱਲ ਨਿਕਲ ਆਊਗਾ, ਕਿਉਂਕਿ ਜੁਰਿਸਡਿਕਸ਼ਨ ਦਾ ਮਸਲਾ ਆ ਆਪਣੇ ਤੌਰ ਦੇ ਉੱਤੇ। ਪਰ ਕਮੇਟੀ ਦੀ ਰਿਪੋਰਟ ਵੀ ਆ ਗਈ ਆ, ਮੈਂ ਹਾਲੇ ਪੜ੍ਹੀ ਨਹੀਂ ਉਹ, ਪਰ ਅਸੀਂ ਆਪਣੇ ਤੌਰ ਤੇ ਯਤਨਸ਼ੀਲ ਹਾਂ ਕਿ ਉਹਨੂੰ ਛੇਤੀ ਜਿਹੜਾ ਹੈ ਉਹ ਸੁਲਝਾ ਲਿਆ ਸੁਲਝਾ ਲਿਆ ਸੁਲਝਾ ਲਿਆ ਜਾਵੇ।
ਪ੍ਰਧਾਨ ਜੀ, ਛੇ ਜੂਨ ਤੋਂ ਪਹਿਲਾਂ ਜਿਵੇਂ ਦੇ ਹਾਲਾਤ ਲੱਗ ਰਹੇ ਸੀ ਵੀ ਬਹੁਤ ਟਕਰਾਅ ਸੀਗਾ ਸਿੱਖ ਜਥੇਬੰਦੀਆਂ ਦੇ ਵਿੱਚ ਛੇ ਜੂਨ ਨੂੰ ਲੈ ਕੇ, ਉਹ ਬੜਾ ਅਮਨ ਅਮਾਨ ਦੇ ਨਾਲ ਹੋਇਆ ਜੀ। ਕੀ ਜਥੇਬੰਦੀਆਂ ਨੂੰ ਕੀ ਕਹਿਣਾ ਚਾਹੋਗੇ?
ਮੈਂ ਤਾਂ ਸਮੁੱਚੇ ਸਿੱਖ ਪੰਥ ਦਾ ਦਿਲ ਦੀਆਂ ਡੂੰਘਾਈਆਂ ਤੋਂ ਧੰਨਵਾਦ ਕਰਦਾ ਔਰ ਜਥੇਬੰਦੀਆਂ ਖਾਸ ਕਰਕੇ ਦਮਦਮੀ ਟਕਸਾਲ, ਨਿਹੰਗ ਸਿੰਘਾਂ ਦੀਆਂ ਜਥੇਬੰਦੀਆਂ ਤੇ ਦੂਸਰੀਆਂ ਜਥੇਬੰਦੀਆਂ ਸਾਰੀਆਂ, ਉਹਨਾਂ ਦਾ ਵੀ ਧੰਨਵਾਦ ਕਰਦਾ ਕਿ ਬੜਾ ਵੱਡਾ ਇਹ ਸਿੱਖ ਪੰਥ ਦੇ ਵਿੱਚ ਤੀਜਾ ਘੱਲੂਘਾਰਾ ਜਿਹੜਾ ਇੱਥੇ ਦੋ ਜੂਨ ਉੱਨੀ ਸੌ ਚੁਰਾਸੀ ਤੋਂ ਲੈ ਕੇ ਛੇ ਜੂਨ ਉੱਨੀ ਸੌ ਚੁਰਾਸੀ ਤੱਕ ਚੱਲਿਆ, ਉਹਦੇ ਵਿੱਚ ਸਾਡੇ ਸਿੱਖ ਜੁਝਾਰੂਆਂ ਨੇ ਫੌਜ ਦੇ ਨਾਲ ਲੋਹਾ ਵੀ ਲਿਆ ਤੇ ਬਹੁਤ ਸਾਰੇ ਜਿਹੜੇ ਵਿਚਾਰੇ ਗੁਰੂ ਪੰਜਮ ਪਾਤਸ਼ਾਹ ਦਾ ਸ਼ਹੀਦੀ ਗੁਰਪੁਰਬ ਮਨਾਉਣ ਆਏ ਸੀ, ਉਹਨਾਂ ਦੀਆਂ ਸ਼ਹਾਦਤਾਂ ਹੋਈਆਂ। ਤੇ ਮੈਂ ਗੁਰੂ ਸਾਹਿਬ ਦਾ ਧੰਨਵਾਦ ਕਰਦਾ, ਸੱਚ ਕਰਕੇ ਜਾਣਿਓ ਮੈਨੂੰ ਐਵੇਂ ਮਹਿਸੂਸ ਹੋਇਆ ਵੀ ਇਹ ਠੀਕ ਆ, ਅਮਨ ਅਮਾਨ ਨਾਲ ਮੁੱਕਾ, ਪਰ ਗੁਰੂ ਸਾਹਿਬ ਜੀ ਜਿੱਦਾਂ ਐਤਕੀ ਆਪ ਹੀ ਵਰਤ ਕੇ ਸਾਰਾ ਕੁਛ ਉਹਨੇ ਕਾਰਜ ਕਰਾ ਲਿਆ। ਸੋ ਇਸ ਕਰਕੇ ਸਾਰਿਆਂ ਦੇ ਬਹੁਤ ਧੰਨਵਾਦ ਤੇ ਜਥੇਬੰਦੀਆਂ ਦਾ ਸਾਰਿਆਂ ਦਾ ਹੀ ਉਚੇਚੇ ਤੌਰ ਤੇ ਧੰਨਵਾਦ ਕਰਦਾ।
ਪ੍ਰਧਾਨ ਜੀ, ਇੱਕ ਛੇ ਜੂਨ ਤੋਂ ਪਹਿਲਾਂ ਹੀ ਇੱਕ ਬੇਅਦਬੀ ਦਾ ਮਸਲਾ ਸਾਹਮਣੇ ਆਇਆ ਸੀਗਾ, ਜਿਹੜਾ ਇੱਕ ਗੁਟਕਾ ਸਾਹਿਬ ਫੜ ਕੇ ਬੇਅਦਬੀ ਕੀਤੀ ਗਈ ਸੀਗੀ। ਮੇਰਾ ਸਵਾਲ ਇਹ ਸੀਗਾ ਕਿ ਜਿਹੜੇ ਆਮ ਦੁਕਾਨਾਂ ਦੇ ਉੱਤੇ ਗੁਟਕਾ ਸਾਹਿਬ ਮਿਲ ਰਹੇ ਹਨ, ਉਸ ਨੂੰ ਲੈ ਕੇ ਕੋਈ ਤੁਸੀਂ ਵਿਧੀ ਵਿਧਾਨ ਜਾਂ ਕੋਈ ਕਮੇਟੀ ਗਠਿਤ ਕੀਤੀ ਆ ਵੀ ਦੁਕਾਨਾਂ ਦੇ ਉੱਤੇ ਜਿਸ ਤਰ੍ਹਾਂ ਬੇਅਦਬੀ ਹੋ ਰਹੀ ਹੈ, ਗੁਟਕਾ ਸਾਹਿਬ ਰੱਖੇ ਜਾਂਦੇ ਨੇ, ਉੱਥੋਂ ਜਾ ਕੇ ਤੁਸੀਂ ਖਰੀਦ ਸਕਦੇ ਹੋ? ਕੋਈ ਅਜਿਹੀ ਕੋਈ ਪਬਲਿਸ਼ਰ ਜਿਹੜਾ ਇੱਕ ਜਣਾ ਚੂਜ਼ ਕੀਤਾ ਜਾਵੇ ਜਿੱਥੋਂ ਇਹ ਚੀਜ਼ ਮਿਲ ਸਕੇ?
ਚਲੋ ਤੁਹਾਡਾ ਸੁਝਾਅ ਠੀਕ ਆ, ਇਹ ਤੇ ਵਿਚਾਰ ਕਰਾਂਗੇ ਕਿ ਅੱਗੇ ਪਹਿਲਾਂ ਗੁਰੂ ਗ੍ਰੰਥ ਸਾਹਿਬ ਇੱਦਾਂ ਵੱਖ-ਵੱਖ ਥਾਂ ਛਾਪੇ ਜਾਂਦੇ ਸੀ, ਪਰ ਹੁਣ ਅੱਜ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆਪ ਉਹਨਾਂ ਦੀ ਪ੍ਰਕਾਸ਼ਨਾ ਕਰਦੀ ਆ। ਛਾਪਣਾ ਲਫ਼ਜ਼ ਮੈਂ ਗਲਤ ਕਹਿ ਗਿਆ, ਪ੍ਰਕਾਸ਼ਨਾ ਉਹਦੀ ਆਪ ਸਤਿਗੁਰ ਜੀ ਕਰਾਉਂਦੇ ਆ। ਤੇ ਇਹ ਵੀ ਤੁਹਾਡਾ ਸੁਝਾਅ ਚੰਗਾ ਆ, ਇਹ 'ਤੇ ਵੀ ਵਿਚਾਰ ਕਰਦੇ ਹਾਂ, ਸਿੰਘ ਸਾਹਿਬਾਂ ਨੂੰ ਵੀ ਬੇਨਤੀ ਕਰਾਂਗੇ ਵੀ ਇਹ ਜਿਹੜਾ ਇਹਦੇ ਉੱਤੇ ਵੀ ਕੁਛ ਜਿਹੜਾ, ਕਿਉਂਕਿ ਅਸੀਂ ਤਾਂ ਅਪੀਲ ਦੇ ਤੌਰ ਦੇ ਉੱਤੇ ਸ਼੍ਰੋਮਣੀ ਕਮੇਟੀ ਕਰ ਸਕਦੇ ਤੇ ਅਕਾਲ ਤਖਤ ਜਿਹੜਾ ਆ ਉਹ ਹਦਾਇਤ ਕਰ ਸਕਦਾ ਹੈ, ਤੇ ਇਹ 'ਤੇ ਵਿਚਾਰ ਕਰਾਂਗੇ।
ਪ੍ਰਧਾਨ ਜੀ, ਜਥੇਦਾਰ ਦੀ ਜਿਹੜੀ ਪ੍ਰਕਿਰਿਆ ਚੋਣ ਦੀ, ਇਹ ਕਦੋਂ ਕੁ ਤੱਕ ਮੁਕੰਮਲ ਹੋਣ ਦੀ ਉਮੀਦ ਹੈ ਜੀ?
ਪ੍ਰਧਾਨ ਜੀ, ਦੋ ਦਿਨ ਪਹਿਲਾਂ ਸਤਿਕਾਰ ਕਮੇਟੀ ਵੀ ਇੱਕ ਘਰ 'ਚੋਂ ਜਾ ਕੇ ਗੁਰੂ ਸਾਹਿਬ ਦਾ ਸਰੂਪ ਚੱਕ ਕੇ ਲਿਆਈ ਹੈ, ਇਹ ਕਹਿ ਕੇ ਕਿ ਮਰਿਆਦਾ ਦੀ ਉਲੰਘਣਾ ਹੋ ਰਹੀ ਹੈ।
ਕੌਣ?
ਸਤਿਕਾਰ ਕਮੇਟੀ ਇੱਕ ਘਰ 'ਚ ਜਾ ਕੇ ਗੁਰੂ ਸਾਹਿਬ ਦਾ ਸਰੂਪ ਚੱਕ ਕੇ ਲਿਆਈ ਹੈ ਕਿ ਉੱਥੇ ਸ਼ਰਾਬ ਚੱਲਦੀ ਹੈ, ਮੀਟ ਚੱਲਦਾ। ਕੁਝ ਇਹੀ ਕੋਈ ਜਿਹੜੇ ਖਾਸ ਨਿਯਮ ਲੋਕਾਂ ਨਾਲ ਸਾਂਝਾ ਕੀਤਾ ਜਾਵੇ ਜਿਹੜੀ ਸੰਗਤ ਘਰਾਂ 'ਚ ਰੱਖੇ।
ਇਹ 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 ਸ੍ਰੀ ਅਕਾਲ ਤਖਤ ਸਾਹਿਬ ਨੇ ਪਿੱਛੇ ਵੀ ਮੈਟਰ ਟੇਕ ਅਪ ਕੀਤਾ ਸੀ ਵੀ ਇਹ ਜਿਹੜੇ ਆਪਣੀਆਂ ਸਤਿਕਾਰ ਕਮੇਟੀਆਂ ਆ ਇਹਨਾਂ ਦੀ ਜੁਰਿਸਡਿਕਸ਼ਨ ਕੀ ਆ, ਤੇ ਹੁਣ ਵੀ ਅਸੀਂ ਅਕਾਲ ਤਖਤ ਸਾਹਿਬ ਨੂੰ ਬੇਨਤੀ ਕਰਦੇ ਹਾਂ ਕਿ ਇਹ ਸਾਰਾ ਕਾਰਜ ਉਹਨਾਂ ਨੂੰ ਬਹਾਲ ਕੇ ਦਿਸ਼ਾ ਨਿਰਦੇਸ਼ ਦਿੱਤੇ ਜਾਣ। ਸਾਰੇ ਪਹਿਲਾਂ ਵੀ ਦਿੱਤੇ ਸੀ ਤੇ ਹੁਣ ਵੀ ਜਿਹੜੇ ਆ ਇਹਨਾਂ ਨੂੰ ਸੱਦ ਕੇ ਜਿਹੜੇ ਆ ਬੈਠ ਕੇ ਵਿਚਾਰ ਕਰਕੇ ਇਹਨਾਂ ਨੂੰ ਦਿਸ਼ਾ ਨਿਰਦੇਸ਼ ਦਿੱਤੇ ਜਾਣ।
ਨਵੇਂ ਜਥੇਦਾਰ ਦੀ ਨਿਯੁਕਤੀ ਜਿਹੜੀ ਹੈ ਸ੍ਰੀ ਅਕਾਲ ਤਖਤ ਸਾਹਿਬ ਦੀ, ਕਦੋਂ ਕੁ ਤੱਕ ਹੋਣ ਦੀ ਉਮੀਦ ਹੈ? ਕਿ ਉਨੀ ਦੇਰ ਤੱਕ ਗੜਗੱਜ ਸਾਹਿਬ ਜਿਹੜੇ ਨੇ ਉਹ ਆਪਣੀ ਸੇਵਾਵਾਂ ਨਿਭਾਉਂਦੇ ਰਹਿਣਗੇ ਕਾਰਜਕਾਰੀ ਤੌਰ ਤੇ ਵਿੱਚ, ਕਿ ਇੱਥੇ ਵੀ ਕਿਸੇ ਹੋਰ ਨੂੰ?
ਦੇਖੋ, ਉਹ ਕਾਰਜਕਾਰੀ ਸੇਵਾ ਨਿਭਾ ਹੀ ਰਹੇ ਆ।
ਹਾਂਜੀ।
ਬਾਕੀ ਜਿਹੜਾ ਆ ਪ੍ਰੋਸੈਸ ਆ ਹਰ ਇੱਕ ਚੀਜ਼ ਦਾ, ਉਹਨੂੰ ਟਾਈਮ ਲੱਗਦਾ। ਤੇ ਕੋਈ ਗੱਲ ਨਹੀਂ, ਗੁਰੂ ਸਾਹਿਬ ਕਿਰਪਾ ਕਰਨ, ਉਹ ਵੀ ਲਾਗੇ ਹੋ ਜਾਊਗੀ ਗੱਲ।
ਪ੍ਰਧਾਨ ਜੀ, ਇੱਕ ਮਸਲਾ ਜਿਵੇਂ ਮੇਰੇ ਸਹਿਯੋਗੀ ਹੋਰਾਂ ਨੇ ਪੁੱਛਿਆ ਹੈ ਸਤਿਕਾਰ ਕਮੇਟੀ ਵਾਲਾ, ਕਈ ਵਾਰ ਦੇਖਣ ਨੂੰ ਮਿਲਿਆ ਵੀ ਇਹਨਾਂ ਕੋਲ ਅਧਿਕਾਰ ਹੈਗਾ ਵੀ ਕਿਸੇ ਦੇ ਘਰ ਵੜ ਕੇ ਜਾ ਕੇ ਉੱਥੇ ਕੋਈ ਤੂੰ ਤੂੰ ਮੈਂ ਮੈਂ ਹੋ ਜੇ ਜਾਂ ਘਰ ਵਾਲੇ ਗੁਰੂ ਮਹਾਰਾਜ ਦਾ ਸਰੂਪ ਨਾ ਚੱਕਣ ਦੇਣ, ਉੱਥੇ ਖੂਨ ਖਰਾਬਾ ਹੋ ਜੇ, ਨਾ ਉਹਨਾਂ ਦੇ ਨਾਲ ਕੋਈ ਪੁਲਿਸ ਹੁੰਦੀ ਹੈ, ਜਾ ਕੇ ਦਾਬੇ ਮਾਰਦੇ ਨੇ ਘਰਾਂ ਦੇ ਵਿੱਚ, ਕਿਵੇਂ ਦੇਖਦੇ ਹੋ?
ਦੇਖੋ, ਇੱਕ ਅਕਾਲ ਤਖਤ ਸ੍ਰੀ ਅਕਾਲ ਤਖਤ ਸਾਹਿਬ ਦਾ ਹੁਕਮਨਾਮਾ ਆ, ਮੜੀਆਂ ਮਸਾਣਿਆਂ ਤੇ ਜਾਂ ਜਿੱਥੇ ਗੁਰਮਤਿ ਦੀ ਪੂਰੀ ਨਹੀਂ ਰਹਿਨਮਾਈ ਹੋ ਰਹੀ, ਉੱਥੋਂ ਫਿਰ ਇਹ ਉਸ ਅਕਾਲ ਤਖਤ ਦੇ ਹੁਕਮਨਾਮੇ ਤਹਿਤ ਇਹ ਕਰਦੇ। ਕੋਈ ਕਮੇਟੀਆਂ ਇਹ ਆਪ ਬਣੀਆਂ ਆ, ਕਿਸੇ ਧਾਰਮਿਕ ਸੰਸਥਾ ਨੇ, ਸ਼੍ਰੋਮਣੀ ਕਮੇਟੀ ਨੇ ਜਾਂ ਅਕਾਲ ਤਖਤ ਨੇ ਨਹੀਂ ਬਣਾਈਆਂ, ਉਹ ਆਪਣੇ ਤੌਰ ਤੇ ਬਣੀਆਂ ਆ ਤੇ ਉਹ ਆਪਣੇ ਤੌਰ ਤੇ ਕੰਮ ਕਰ ਰਹੀਆਂ ਸਾਰੀਆਂ।
ਪ੍ਰਧਾਨ ਜੀ, Bhagwantmann ਸਰਕਾਰ ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਤਾਬਦੀ ਮਨਾਉਣ ਵਾਸਤੇ ਪਬਲਿਕ ਕੋਲੋਂ ਸੁਝਾਅ ਮੰਗ ਰਹੀ ਹੈ ਜੀ, ਔਰ ਸ਼੍ਰੋਮਣੀ ਕਮੇਟੀ ਵੱਡੀ ਸਿੱਖ ਸੰਸਥਾ ਹੈ ਜੀ ਸਿੱਖਾਂ ਦੀ, ਔਰ ਅਜੇ ਤੱਕ ਸੰਪਰਕ ਕੀਤਾ ਜੀ ਸਰਕਾਰ ਨੇ?
ਮੈਂ ਪਹਿਲਾਂ ਬੇਨਤੀ ਜਿਹੜੀ ਕੀਤੀ ਤੁਹਾਨੂੰ ਕਿ ਸ਼ਤਾਬਦੀਆਂ ਜਿਹੜੀਆਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇਹ ਆਪ ਮਨਾਉਂਦੀ ਆ, ਸਰਕਾਰ ਦੇ ਕਾਰਜ ਹੁੰਦੇ ਆ, ਸਰਕਾਰੀ ਕਾਰਜ ਪੱਧਰ ਤੇ ਉਸ ਸ਼ਤਾਬਦੀ ਨੂੰ ਸਮਰਪਿਤ ਕੋਈ ਕਾਰਜ ਕਰਨੇ। ਸੋ ਮੈਂ ਤਾਂ ਉਦਣ ਵੀ ਬੇਨਤੀ ਇਹ ਕੀਤੀ ਸੀ ਤੇ ਅੱਜ ਵੀ ਕਹਿਣਾ ਠੀਕ ਆ ਜੀ, ਸਦਕੇ ਮਨਾਓ। ਮਨਾਉਣ ਕਹਿਣ ਤੋਂ ਭਾਵ ਕੋਈ ਵੱਡੇ ਕੰਪਲੈਕਸ, ਕੋਈ ਹੋਰ ਯਾਦਗਾਰਾਂ ਵੱਡੀਆਂ ਬਣਾ ਦਿਓ ਗੁਰੂ ਤੇਗ ਬਹਾਦਰ ਪਾਤਸ਼ਾਹ। ਤਾਂ ਮੈਂ ਤਾਂ ਸੈਂਟਰ ਸਰਕਾਰ ਤੋਂ ਵੀ ਚਾਹੁੰਦਾ ਵੀ ਤੁਸੀਂ ਭਾਈ ਇਹ ਆ ਬੰਦੀ ਸਿੰਘ ਸਾਡੇ ਜਿਹੜੇ ਗੁਰੂ ਨਾਨਕ ਦੇਵ ਪਾਤਸ਼ਾਹ ਦੇ ਪ੍ਰਕਾਸ਼ ਦਿਹਾੜੇ ਤੇ ਜਿਹੜਾ ਸਾਡੇ ਨਾਲ ਵਾਅਦਾ ਕੀਤਾ ਸੀ ਉਹੋ ਹੀ ਪੂਰਾ ਕਰ ਦਿਓ ਕਿ ਹੁਣ, ਕਿਉਂਕਿ ਸਾਹਿਬ ਗੁਰੂ ਤੇਗ ਬਹਾਦਰ ਪਾਤਸ਼ਾਹ ਦੀ ਜਿਹੜੀ ਸ਼ਹਾਦਤ ਹੋਈ ਆ ਉਹਦਾ ਆਪਾਂ ਨੂੰ ਪਤਾ ਹੈ ਕਿ ਇਹਨਾਂ ਹਾਲਾਤਾਂ ਵਿੱਚ ਤੇ ਕਿਹਨਾਂ ਲਈ ਹੋਈ ਆ, ਤੇ ਇਹ ਵੀ ਇੱਕ ਵੱਡਾ ਜਿਹੜਾ ਆ ਈਵੈਂਟ ਇੱਕ ਬਣ ਜਾਊਗਾ ਵੀ ਚਲੋ ਗੁਰੂ ਤੇਗ ਬਹਾਦਰ ਪਾਤਸ਼ਾਹ ਦੇ ਜਿਹਨੂੰ ਆਪਾਂ, ਮੈਂ ਤਾਂ ਇਹਦੇ ਵਿੱਚ ਇਸ ਗੱਲ ਦਾ ਹਮ ਹੀ ਨਹੀਂ, ਕਈ ਵਾਰੀ ਕਹਿੰਦੇ ਮਨੁੱਖੀ ਅਧਿਕਾਰ ਵੀ ਗੁਰੂ ਸਾਹਿਬ ਦੀ ਸ਼ਹਾਦਤ ਮਨੁੱਖੀ ਅਧਿਕਾਰਾਂ ਲਈ, ਪਰ ਗੁਰੂ ਸਾਹਿਬ ਦੀ ਸ਼ਹਾਦਤ ਜਿਹੜੀ ਇੱਕ ਫਿਰਕੇ ਨੂੰ ਜਦੋਂ ਨਿਸ਼ਾਨਾ ਬਣਾਇਆ ਜਾ ਰਿਹਾ ਸੀ ਉਦੋਂ ਹੋਈ। ਤੇ ਹੁਣ ਸਿੱਖਾਂ ਦੇ ਉਹ ਸਾਡੇ ਯੋਧੇ ਅੰਦਰ ਬੈਠੇ, ਉਹਨਾਂ ਨੂੰ ਰਿਹਾ ਕਰ ਦੇਣ ਸਾਰਿਆਂ ਨੂੰ, ਮੈਂ ਸਮਝੂਗਾ ਬਹੁਤ ਵੱਡਾ ਇੱਕ ਇਵੈਂਟ ਹੈ।
ਪ੍ਰਧਾਨ ਜੀ, ਪ੍ਰਧਾਨ ਜੀ, ਸ਼੍ਰੀ ਅੰਮ੍ਰਿਤਸਰ ਸਾਹਿਬ ਦੇ ਸਥਾਪਨਾ ਦਿਵਸ ਸੰਬੰਧੀ ਵੀ ਸ਼੍ਰੋਮਣੀ ਕਮੇਟੀ ਕੋਈ ਪ੍ਰੋਗਰਾਮ ਲਿਖੂਗੀ ਸਾਢੇ ਚਾਰ ਸੌ ਸਾਲ।
ਇੱਦਾਂ ਦੇ ਕਾਰਜ ਸਰਕਾਰਾਂ ਕਰਨ, ਚੰਗੀ ਗੱਲ ਹੈ। ਉਹ ਉਹ ਅਸੀਂ ਬਾਅਦ ਚ ਲਿਖਾਂਗੇ, ਕਿਉਂਕਿ ਆਹ ਜਿਹੜੇ ਆ ਇਹ ਸਾਡੇ ਗੁਰੂ ਤੇਗ ਬਹਾਦਰ ਪਾਤਸ਼ਾਹ ਦਾ ਕਿਉਂਕਿ ਸੀਸ ਉੱਥੇ ਜਾ ਕੇ ਸੰਸਕਾਰ ਹੋਇਆ ਤੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੂੰ ਗੁਰਤਾ ਗੱਦੀ ਬਖਸ਼ਿਸ਼ ਕੀਤੀ। ਇਹ ਹਾਲੇ ਸਾਡੇ ਇਹ ਤੇ ਮਹਾਨ ਸ਼ਹੀਦਾਂ ਨੂੰ ਸਮਰਪਿਤ ਆ, ਉਹ ਵੀ ਉਹ ਤੋਂ ਬਾਅਦ ਉਹ ਵੀ ਮਨਾਵਾਂਗੇ।
ਧਾਮੀ ਸਾਹਿਬ, ਆਖਰੀ ਆਖਰੀ ਸਵਾਲ, ਇੱਕ ਮਿੰਟ ਬਸ, ਇੱਕ ਮਿੰਟ। ਡਾਕਟਰ ਮਨਮੋਹਨ ਸਿੰਘ ਹੋਰਾਂ ਦੀ ਤਸਵੀਰ ਦਾ ਆਜ਼ਾਦੀ ਲਗਾਈ ਜਾਵੇਗੀ ਕਿ ਨਹੀਂ ਲਗਾਈ ਜਾਵੇਗੀ?
ਉਹਲੇ ਅਸੀਂ ਹਾਲੇ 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 ਬਥੇਰੇ ਵਿਚਾਰ ਲਏ, ਅਸੀਂ ਪੈਂਡਿੰਗ ਰੱਖਿਆ, ਬਥੇਰੇ ਵਿਚਾਰ ਲਏ, ਉਹਨੂੰ ਪੈਂਡਿੰਗ ਰੱਖਿਆ।
ਹਾਂਜੀ, ਕੀ?